ਦੀ ਕਬਜ਼ੀ ਦੌਰਾਨ ਸਾਥੀਆਂ ਸਮੇਤ ਕਾਬੂ ਆਇਆ ਇੱਕ ਕੈਟੇਗਰੀ ਦਾ ਗੈਂਗਸਟਰ ਦੋ ਪਿਸਤਲ ਦੋ ਮੈਗਜ਼ੀਨ ਹੋਏ ਬਰਾਮਦ ਕਤਲ ਅਤੇ ਡਕੈਤੀਆਂ ਦੇ ਪੰਚੀ ਦੇ ਕਰੀਬ ਮਾਮਲੇ ਹਨਦਰਜ ਜਮਾਨਤ ਤੇ ਆਇਆ ਸੀ ਬਾਹਰ ਬਿਊਰੋ ਚੀਫ ਦਵਿੰਦਰ ਸਿੰਘ ਗੁਰਦਾਸਪੁਰ ਗੁਰਦਾਸਪੁਰ ਪੁਲਿਸ ਨੇ ਸ਼ਹਿਰ ਦੇ بار-ਬਾਰ ਹਾਈ-ਟੈਕ ਬਬਰੀ ਨਾਕੇ ਤੇ ਕੀਤੀ ਗਈ ਨਾਕੇਬੰਦੀ ਦੌਰਾਨ ਚਾਰ ਨੌਜਵਾਨਾਂ ਨੂੰ ਅਸਲੇ ਸਮੇਤ ਗ੍ਰਿਫਤਾਰ ਕੀਤਾ ਜਾਂਚ ਦੌਰਾਨ ਇਹ ਸਾਹਮਣੇ ਆਇਆ

एसएसपी गुरदासपुर आदित्य अनुसार स्पेशल टीम दी दौलत गिरफ्तारियां कीतीयां गईयां हन ate गुरजश संदीप कुछ दिन पहला ही कत्ल दे एक मामले विच जमानत ते बाहर आया है दी पूछताछ तो बाद और भी खुलासे होण दी उम्मीद दी प्रेस कॉन्फ्रेंस है रिगार्डिंग जड़ा साडी जड़ी स्पेशल टीम एसएचओ सदर सीआईए दी टीम ने एक बहुत बढ़िया ऑपरेशन किता है जड़े ਅਸੀਂ ਇਹ ਨਾ ਜਿਹੜੇ ਕ੍ਰਾਈਮ ਨੂੰ ਕੰਟਰੋਲ ਕਰਨ ਵਾਸਤੇ ਅਸੀਂ ਵਕ-ਵਕ ਥਾਵਾਂ ਤੇ ਆਪਾਂ ਜਿਹੜੀ ਹੈਗੀ ਨਾਕਾਬੰਦੀ ਕਰਦੇ ਆ ਸਾਡੀ ਇੱਕ ਸਪੈਸੀਫਿਕ ਨਾਕਾਬੰਦੀ ਸੀ ਜੀਟੀ ਆਪਣੇ ਨੈਸ਼ਨਲ ਹਾਈਵੇ ਤੇ ਉੱਥੇ ਫਿਰ ਇੱਕ ਅੰਮ੍ਰਿਤਸਰ ਤੋਂ ਟੂਵਰਡਸ ਜਿਹੜਾ ਹੈਗਾ ਪਠਾਨਕੋਟ ਇੱਕ ਗੱਡੀ ਜਿਹੜੀ ਜਾਰੀ ਸੀਗੀ ਅਸੀਂ ਉਹਨਾਂ ਨੂੰ ਚੈੱਕ ਕੀਤਾ ਉਹਦੇ ਵਿੱਚ ਸਾਨੂੰ ਲਗਭਗ 4 ਇਹ ਲਗਭਗ ਵਿਅਕਤੀ ਜਿਹੜੇ ਹੈਗੇ ਮਿਲੇਗੇ ਅਸੀਂ ਆਪਾਂ ਜਿਹੜੀ ਸਾਨੂੰ ਸ਼ੱਕ ਹੋਇਆ ਜੀ ਉਦੇ ਚ ਅਸੀਂ ਪਾਪਾ ਉਹਦੀ ਚੈਕਿੰਗ ਕੀਤੀ ਹੈਗੀ ਉਹਨਾਂ ਨੇ ਚੈਕਿੰਗ ਕਰਨ ਤੋਂ ਬਾਅਦ ਅਸੀਂ ਪਾਇਆ ਹੈ ਕਿ ਜਿਹੜੇ ਚਾਰ ਬੰਦੇ ਹੈਗੇ ਉਹਨਾਂ ਤੇ ਇੱਕ ਗੁਸ਼ਵਨ ਜੀਤ ਗੁਸ਼ੰਤ ਜੀ ਸੀ ਉਹਦੇ ਨਾਲ ਆਵਾਜ਼ ਵੀ ਗੁਰਵੰਤ ਗੁਸ਼ੋਕ ਇਹਦੇ ਚ ਦੋ ਜਿਹੜੇ ਬੰਦੇ ਹੈਗੇ ਆ ਰਾਜਸਥਾਨੀ ਦੇ ਵਹਣ ਵਾਲੇ ਹੈਗੇ ਇੱਕ ਲੋਕ ਉਹ ਕਿੱਧਰ ਹੈਗਾ ਇੱਕ ਅੰਡੇ ਦਾ ਹੈਗਾ ਤੋ ਸਾਡੀ ਟੀਮ ਨੇ ਪੁਛਗਿਛ ਕੀਤੀ ਐਂਡ ਦੈਨ ਸ਼ੱਕ ਹੋਣ ਤੇ ਅਸੀਂ ਪਾਪਾ ਨੂੰ ਚੈੱਕ ਕੀਤਾ ਤੋ ਇਹਨਾਂ ਦੇ ਕੋਲ ਦੋ ਪਿਸਟਲਸ ਜਿਹੜੀ ਹੈਗੀ ਅਸੀਂ ਰਿਕਵਰ ਕੀਤੀ ਹੈਗੀ ਇੱਕ ਜਿਹੜੀ ਹੈਗੀ ਪੀਐਕਸ5 ਜਿਹੜੀ ਪਿਸਟਲ ਹੈਗੀ ਤੇ ਤੀ ਬੋਬਦੀ ਪਿਸਟਲ ਹੈ ਅਲੋਂਗ ਵਿਦ ਥਰੀ ਲਾਈਵ ਹੰਡ ਅਤੇ ਇੱਕ ਬਤੀ ਬੋਬਦੀ ਪਿਸਟਲ ਹੈਗੀ ਉਹਦੇ ਚ ਚਾਰ ਲਾਈਵ ਆਉਂਦਾ ਜੋ ਬਾਮਦ ਹੋਏ ਹੈਗੇ ਜਦੋਂ ਇਹਦਾ ਪਾਪਾ ਅਸੀਂ ਵੈਰੀਫਿਕੇਸ਼ਨ ਕੀਤਾ ਤਾਂ ਪਾਇਆ ਕਿ ਦਾ ਜਰਾ ਗੋਜਸ਼ਨਪ੍ਰੀਤ ਹੈਗਾ ਅ ਅ ਅ ਗੈਂਗਸਟਰ ਹੈਗਾ ਅ ਜੇਲ ਤੋਂ ਬਾਹਰ ਸੀ ਇਹਦੇ ਚ ਲਗਭਗ 25 ਮੁਕਦਮੇ ਜਿਹੜੇ ਹੈਗੇ ਮਰਡਰ ਦੇ ਅਟੈਂਪਟ ਟੂ ਮਰਡਰ ਦੇ ਸਨੇਚਿੰਗ ਦੇ ਐਨਡੀਪੀਐਸ ਅਕੜੇ ਜਿਹੜੇ ਵਿਸਟੇਗੇ ਤੋ ਅਸੀਂ ਇਹਨਾਂ ਨੂੰ ਜਿਹੜਾ ਪੁਲਿਸ ਸਟੇਸ਼ਨ ਸਦਰ ਦੇ ਵਿੱਚ ਐਫ ਆਈ ਆਰ ਨੰਬਰ 77 ਅਸੀਂ ਦਰਜ ਕੀਤੀ ਹੈਗੀ ਐਂਡ ਉਹਦੇ ਚ ਅਸੀਂ ਜਿਹੜਾ ਹੈਗਾ ਉਹਨਾਂ ਪarcha ਦਰਜ ਕਰਕੇ ਇਨਕੀ ਇਫਤਾਰੀ ਕਰਕੇ ਅਸੀਂ ਫਰਦਰ ਇਹਨਾਂ ਦੀ ਜਿਹੜੀ ਹੈਗੀ ਪੁੱਛ ਕੇ ਅਸੀਂ ਕਰ ਰਹੇ ਹੈਗੇ ਕਿ ਇਹਨਾਂ ਦੇ ਹਾਈਵੇ ਤੇ ਆਲੇ ਦੁਆਲੇ ਕੋਮਨ ਦਾ ਕੀ ਮੋਟਿਵ ਸੀ ਕੋਈ ਬਗਵਾਦਤ ਕਰਨੀ ਸੀ ਜਾਂ ਇਹਨਾਂ ਦਾ ਕੀ ਜਿਹੜਾ ਹੈਗਾ ਅ ਇੰਟੈਂਸ਼ਨ ਸ਼ੀਟ ਉਹ ਸਾਰਾ ਅਸੀਂ ਚੈੱਕ ਕਰ ਰਹੇ ਹਾਂ ਕਿ ਕਿਹਦੀ ਗੈਂਗਨਾ ਸਪੰਦਰ ਕਿੰਨੇ ਚਿੱਟੋ ਇਸ ਕੰਮ ਕੋਈ ਆ ਗੁਸ਼ਸ਼ਨ ਪੀਟਾ ਚਿਨੀ ਇਹਨੂੰ ਚਿਨੀ ਵੀ ਕਿਹਾ ਜਾਂਦਾ ਹੈਗਾ ਆ ਬੜਾ ਸੰਸਿਦਾ ਹੈਗਾ ਐਂਡ ਉੱਥੇ ਉੱਥੇ ਕਾਫੀ ਇਹਨੇ ਵਾਰਦਾਤਾਂ ਜਿਹੜੀ ਹੈਗੀ ਅੰਜਾਮ ਦਿੱਤੀਆ ਯਾਨੀ ਲਗਭਗ ਇਹਦੇ ਤੇ 25 ਬੱਚੇ ਜਿਹੜੇ ਹੈਗੇ ਦਰਜ ਹੈਗੇ ਬਾਕੀ ਇਹਦੇ ਜਿਹੜੇ ਬਾਕੀ ਸਾਰੀ ਚੀਜ਼ਾਂ ਅਸੀਂ ਨੂੰ ਚੈੱਕ ਕਰੇ ਹੈਗੇ ਕਿ ਕਿੰਨਾ ਦੇ ਨਾਲ ਰਿਲੇਟਡ ਹੈਗਾ ਕਿਤੇ ਕੇਸ ਦੇ ਵਿੱਚ ਵਾਂਟਡ ਹੈ ਜਾਂ ਨਹੀਂ ਹੈ ਕੋਈ ਕਿਹੜੀ ਕਿਹੜੀ ਵਾਰਦਾਤ ਹੈ ਪਹਿਲਾਂ ਹੀ ਬੋਲਦੇ ਆ ਉਹ ਸਾਰੀ ਅਸੀਂ ਸਾਡੀ ਜਿਹੜੀ ਹੈਗੀ ਅਸੀਂ ਪੁਲਿਸ ਰਿਮਾਂਡ ਲਿਆ ਹੈਗਾ ਤੇ ਰਿਮਾਂਡ ਦੇ ਵਿੱਚ ਅਸੀਂ ਇਹਨਾਂ ਨੂੰ ਜਿਹੜਾ ਹੈਗਾ ਚੈੱਕ ਕਰਵਾ ਦੇਣਾ ਲੱਗਦਾ ਜੀ ਖੁਲਾਸੇ ਵੱਡੇ ਹੋਣਗੇ ਦੇਖੋ ਜੀ ਅਸੀਂ ਬਹੁਤ ਐਫਰਟ ਜਿਹੜਾ ਇਹਦੇ ਚ ਕਰੇ ਹੈਗੇ ਬੜਾ ਜੋ ਜੋ ਵੀ ਇਨਵੈਸਟੀਗੇਸ਼ਨ ਚ ਸਾਹਮਣੇ ਆਏਗਾ ਉਸ ਹਿਸਾਬ ਨਾਲ ਅਸੀਂ ਜਿਹੜਾ ਹੈਗਾ ਬੈਕਵਰਡ ਜਿਹੜਾ ਹੈਗਾ ਤੇ ਫੋਰਵਰਡ ਹੈ ਉਹ ਸਾਰੀ ਚੀਜ਼ਾਂ ਨੂੰ ਅਸੀਂ ਚੱਕਵਾ ਲੀਤੇ ਹਾਂ ਕਿੱਥੇ ਕਤਲ ਕੀਤਾ ਸੀ ਇਹ ਤੇ ਕਿਹੜਾ ਬੰਦਾ ਇਹ ਕਤਲ ਕੀਤਾ ਹੈ ਹਾਂਜੀ ਕਤਲ ਵੀ ਕੀਤਾ ਕਤਲ ਦਾ ਕੇਸ ਜਿਹਾ ਵੀ ਤਾਂ ਉਹ ਸਾਰੇ ਉਹ ਸਾਰੇ ਅਮਰਸਰ ਜਿਹੜੇ ਜ਼ਿਲ੍ਹੇ ਅਮਰਸਰ ਤੇ ਆਤੀ ਜਿਹੜੇ ਹੈਗੇ ਉਹਨਾਂ ਉਸ ਜ਼ਿਲ੍ਹੇ ਤੋਂ ਲੈਟ ਲਏ